ਸੇਵਾ ਦਾ ਦੂਸਰਾ ਨਾਂ ਹੈ ਧੀ। ਕਿਸੇ ਗਰੀਬ ਘਰ ਵਿੱਚ ਧੀ ਪੈਦਾ ਹੋ ਗਈ। ਘਰ ਵਿੱਚ ਲੋੜਿਆਂ ਦੀ ਗਰੀਬੀ, ਖਾਣ ਜੋਗੇ ਦਾਣੇ ਨਹੀਂ। ਧੀ 4-5 ਸਾਲ ਦੀ ਹੋ ਗਈ। ਮਾਂ ਨੇ ਰੋਜ਼ ਆਪਣੇ ਘਰ ਵਾਲੇ ਨੂੰ ਆਖਣਾ,
ਮੈਂ ਕਿਹਾ, ਤੁਹਾਡੀ ਧੀ ਕੌੜੀ ਵੇਲ ਵਾਂਗੂ ਵੱਧਦੀ ਜਾ ਰਹੀ ਹੈ ਤੇ ਘਰ ਵਿੱਚ ਖਾਣ ਜੋਗੇ ਦਾਣੇ ਵੀ ਨਹੀਂ। ਕੌਣ ਲੈ ਜਾਊਗਾ ਸਾਡੀ ਧੀ ਨੂੰ? ਦੁਨੀਆ ਵੀ ਧੀ ਨਹੀਂ, ਧਨ ਚਾਹੁੰਦੀ ਹੈ। ਮੈਂ ਤਾਂ ਕਹਿੰਦੀ ਆ, ਇਹਨੂੰ ਲਿਜਾ ਕੇ ਕਿਤੇ ਮਾਰ ਸੁੱਟ ਆਓ, ਖਹਿੜਾ ਛੁੱਟੂਗਾ ਸਾਡਾ।
ਇੱਕ ਦਿਨ ਪਿਓ ਨੇ ਆਪਣੇ ਦਿਲ ਤੇ ਪੱਥਰ ਰੱਖਿਆ ਏ, ਆਪਣੀ ਘਰਵਾਲੀ ਨੂੰ ਆਖਿਆ, ਭਲੀਏ ਲੋਕੇ, ਅੱਜ ਆਪਣੀ ਧੀ ਨੂੰ ਤਿਆਰ ਕਰ ਦੇ, ਇਹਦਾ ਫਾਹਾ ਵੱਢ ਆਵਾਂ, ਕੰਮ ਨਿਬੜ ਜਾਏ। ਮਾਂ ਨੇ ਧੀ ਨੂੰ ਘੁੱਟ ਕੇ ਛਾਤੀ ਨਾਲ ਲਾਇਆ ਏ, ਚੁੰਮਦੀ ਏ, ਪਿਆਰ ਕਰਦੀ ਏ। ਧੀ ਆਖਦੀ ਏ,
ਮਾਂ, ਤੂੰ ਮੈਨੂੰ ਅੱਜ ਇੰਨਾ ਪਿਆਰ ਕਿਉਂ ਕਰਦੀ ਪਈ ਏਂ? ਅੱਗੇ ਤੇ ਤੂੰ ਕਦੀ ਪਿਆਰ ਨਹੀਂ ਕੀਤਾ। ਤੂੰ ਮੈਨੂੰ ਕਿਤੇ ਦੂਰ ਭੇਜਣਾ ਏ? ਮੈਨੂੰ ਪਤਾ ਆਪਣੇ ਘਰ ਵਿੱਚ ਗਰੀਬੀ ਹੈ, ਮੈਂ ਅੱਧੀ ਰੋਟੀ ਖਾ ਕੇ ਹੀ ਗੁਜ਼ਾਰਾ ਕਰ ਲਾਂਗੀ। ਤੂੰ ਮੈਨੂੰ ਕਿਤੇ ਦੂਰ ਨਾ ਭੇਜੀਂ।
ਕੌਣ ਜਾਣਦਾ ਸੀ ਅੱਜ ਮਾਂ ਤੇ ਧੀ ਦੀ ਆਖਰੀ ਮੁਲਾਕਾਤ ਹੈ। ਬਾਪ ਨੇ ਧੀ ਨੂੰ ਮਾਂ ਨਾਲੋਂ ਤੋੜਿਆ ਹੈ। ਮੋਢੇ ਤੇ ਕਹੀ ਰੱਖੀ, ਇੱਕ ਹੱਥ ਵਿੱਚ ਗੜਾਸਾ ਲਿਆ, ਧੀ ਨੂੰ ਉਂਗਲੀ ਲਾਈ ਤੇ ਜੰਗਲ 'ਚ ਲੈ ਗਿਆ ਹੈ। ਇੱਕ ਪਾਸੇ ਧੀ ਨੂੰ ਬਿਠਾਇਆ ਹੈ, ਕੋਲ ਗੜਾਸਾ ਰੱਖਿਆ ਏ ਤੇ ਕਹੀ ਨਾਲ ਟੋਆ ਪੁੱਟਣਾ ਸ਼ੁਰੂ ਕੀਤਾ ਏ, ਜਿਸ ਟੋਏ ਵਿੱਚ ਆਪਣੀ ਧੀ ਨੂੰ ਹੱਥੀਂ ਵੱਢ ਕੇ ਦੱਬਣਾ ਏ। ਧੀ ਸਾਹਮਣੇ ਬੈਠੀ ਏ, ਕਹੀ ਨਾਲ ਮਿੱਟੀ ਪੁੜਕੀ, ਬਾਪ ਦੀ ਦਾੜ੍ਹੀ 'ਚ ਪਈ। ਸਾਹਮਣੇ ਬੈਠੀ ਧੀ ਕੋਲੋਂ ਵੇਖ ਕੇ ਸਹਾਰਿਆ ਨਾ ਗਿਆ। ਉੱਠੀ, ਆ ਕੇ ਬਾਪ ਦੀ ਦਾੜ੍ਹੀ ਝਾੜਨ ਲੱਗ ਪਈ। ਬਾਪ ਨੇ ਦਬਕਾ ਮਾਰਿਆ, ਬਹਿ ਜਾ ਆਰਾਮ ਨਾਲ। ਧੀ ਸਾਹਮਣੇ ਬੈਠ ਗਈ। ਬਾਪ ਟੋਆ ਪੁੱਟ ਰਿਹਾ ਹੈ, ਮਿੱਟੀ ਦੁਬਾਰਾ ਫਿਰ ਬਾਪ ਦੀ ਦਾੜ੍ਹੀ 'ਚ ਪਈ। ਧੀ ਨੇ ਪਿਓ ਦੇ ਦਬਕੇ ਦੀ ਪਰਵਾਹ ਨਹੀਂ ਕੀਤੀ, ਉਹ ਝਿੜਕਾਂ ਦੀ ਪਰਵਾਹ ਨਹੀਂ ਕੀਤੀ। ਉੱਠੀ, ਆ ਕੇ ਬਾਪ ਦੀ ਦਾੜ੍ਹੀ ਝਾੜਨ ਲੱਗ ਪਈ। ਬਾਪ ਨੇ ਫਿਰ ਦਬਕਿਆ ਹੈ, ਧੀ ਫਿਰ ਜਾ ਕੇ ਬੈਠ ਗਈ। ਜਦੋਂ ਤੀਸਰੀ ਵਾਰ ਪਿਓ ਦੀ ਦਾੜ੍ਹੀ 'ਚ ਮਿੱਟੀ ਪਈ, ਧੀ ਕੋਲੋਂ ਰਿਹਾ ਨਾ ਗਿਆ, ਆਈ, ਆ ਕੇ ਬਾਪ ਦੀ ਦਾੜ੍ਹੀ ਝਾੜ ਰਹੀ ਹੈ ਤੇ ਆਖ ਰਹੀ ਹੈ, ਬਾਪੂ, ਟੋਆ ਕਿਉਂ ਪੁੱਟਦਾ ਏਂ? ਬਾਪੂ, ਟੋਆ ਨਾ ਪੁੱਟ, ਦੇਖ ਤੇਰੀ ਕਿੰਨੀ ਸੋਹਣੀ ਦਾੜ੍ਹੀ ਲਿਬੜ ਰਹੀ ਹੈ। ਬਾਪੂ, ਆਪਾਂ ਟੋਆ ਪੁੱਟ ਕੇ ਕੀ ਲੈਣਾ ਹੈ? ਕੌਣ ਜਾਣਦਾ ਸੀ ਦੁਨੀਆ ਵਾਲਿਓ, ਇਹ ਕਸਾਈ ਪਿਓ ਉਸੇ ਧੀ ਦੀ ਜਿਉਂਦੀ ਦੀ ਕਬਰ ਪੁੱਟ ਰਿਹਾ ਹੈ, ਜਿਹੜੀ ਧੀ ਆਪਣੇ ਬਾਪ ਦੀ ਲਿਬੜੀ ਹੋਈ ਦਾੜ੍ਹੀ ਨੂੰ ਵੇਖ ਕੇ ਸਹਾਰ ਨਹੀਂ ਸਕਦੀ। ਬਾਪ ਦਾ ਪੱਥਰ ਮਨ ਪਿਘਲ ਗਿਆ ਹੈ। ਘੁੱਟ ਕੇ ਧੀ ਨੂੰ ਛਾਤੀ ਨਾਲ ਲਾਇਆ, ਆਖਣ ਲੱਗਾ, ਧੀਏ, ਹੁਣ ਮੈਂ ਤੈਨੂੰ ਮਾਰਾਂਗਾ ਨਹੀਂ, ਜਿਵੇਂ ਦਿਨ ਕੱਟ ਹੋਏ ਕੱਟ ਲਵਾਂਗਾ। ਪਰ ਉਹ ਗਰੀਬ ਪਿਓ ਰੱਬ ਨੂੰ ਇੱਕ ਉਲਾਂਭਾ ਦੇ ਰਿਹਾ ਹੈ, ਜਰਾ ਸੁਣਨਾ ਬੱਚੇ ਕੀ ਆਖ ਰਹੇ ਨੇ।
ਜਾ ਤੇ ਖੁੱਲ੍ਹੀ ਮਾਇਆ।